Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਦੇ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਮਿਲ ਜਾਣਗੇ। ਕੋਈ ਵੀ ਟੌਪਿਕ ਪੁੱਛਣਾ ਹੋਵੇ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਬੈਚ ਕੋਰਸ ਦੇ ਬਾਰੇ ਹੀ ਜਲਦੀ ਦੱਸਾਂਗੀ, ਜਿੰਨੀ ਦੇਰ ਤੱਕ ਅਜੇ ਆਪਣਾ ਰਿਜ਼ਲਟ ਨਹੀਂ ਆਉਂਦਾ ਉਸ ਤੋਂ ਬਾਅਦ ਹੀ ਬੈਚ ਕੋਰਸ ਸ਼ੁਰੂ ਹੋਏਗਾ। ਸੋ ਜਿਨ੍ਹਾਂ ਜਿਨ੍ਹਾਂ ਨੇ ਬੈਚ ਕੋਰਸ ਲੈਣਾ ਹੋਏਗਾ ਪਲੀਜ਼ ਮੈਨੂੰ ਮੈਸੇਜ ਕਰਕੇ ਦੱਸ ਦਿਓ, ਨਾਲ ਹੀ ਮੈਂ ਜਿਹੜੀ ਇਨਫੋਰਮੇਸ਼ਨ ਹੈ ਉਹ ਸ਼ੇਅਰ ਕਰ ਦਾਂਗੀ ਬੈਚ ਕੋਰਸ ਦੀ। ਸੋ ਅੱਜ ਜਿਹੜਾ ਅਸੀਂ ਵਿਸ਼ਾ ਪੜ੍ਹਨ ਜਾ ਰਹੇ ਹਾਂ ਉਹ ਹੈਗਾ ਹੈ ਖ਼ੋਜ ਦੇ ਨਾਲ ਰਿਲੇਟਡ। ਸੋ ਥੋੜ੍ਹੀ ਜਿਹੀ ਤਬੀਅਤ ਵੀ ਠੀਕ ਨਹੀਂ ਹੈਗੀ, ਸੋ ਜਿੰਨਾ ਹੋ ਸਕੇ ਉਨਾ ਹੀ ਪੜਾਂਗੇ ਅਸੀਂ। ਓਕੇ, ਸੋ ਅੰਗਰੇਜ਼ੀ ਦੀ ਜਿਹੜੀ ਹੈਗੀ ਹੈ ਵੈਬਸਟਰ ਨਿਊ ਇੰਟਰਨੈਸ਼ਨਲ ਡਿਕਸ਼ਨਰੀ ਦੇ ਮੁਤਾਬਕ ਜਿਹੜੇ ਸਾਡੇ ਕੋਲ ਖ਼ੋਜ, ਜਿਹਨੂੰ ਕੀ ਕਹਿੰਦੇ ਆ ਅਸੀਂ ਰਿਸਰਚ ਕਹਿੰਦੇ ਆ, ਉਸ ਦੇ ਬਾਰੇ ਕੀ ਕੁਝ ਕਿਹਾ ਗਿਆ ਹੈਗਾ ਵਾ ਕਿ ਸਾਵਧਾਨੀ ਜਾਂ ਸਿਰੜ ਦੇ ਨਾਲ ਕੀਤੀ ਗਈ ਖ਼ੋਜ ਹੋਣੀ ਚਾਹੀਦੀ ਹੈ, ਘੋਖਵੀਂ ਖ਼ੋਜ ਹੋਣੀ ਚਾਹੀਦੀ ਹੈ। ਜਿਵੇਂ ਕਿਸੇ ਲੁਕੇ ਹੋਏ ਖਜ਼ਾਨੇ ਵੀ ਤੁਸੀਂ ਇੱਕ ਖ਼ੋਜ ਕਰਦੇ ਪਏ ਹੋ, ਉਸ ਤਰੀਕੇ ਦੇ ਨਾਲ ਖ਼ੋਜ ਜਿਹੜੀ ਤੁਸੀਂ ਕਰੋ। ਨਾਲ ਦੇ ਨਾਲ ਦ੍ਰਿੜਤਾ ਸਹਿਤ ਛਾਣਬੀਣ ਜਿਹੜੀ ਆ ਫਿਰ ਉਸਦੀ ਪ੍ਰੀਖਿਆ ਕਰੋ। ਜੋ ਵੀ ਤੁਹਾਨੂੰ ਚੀਜ਼ਾਂ ਫੈਕਟ ਜੋ ਵੀ ਕੁਛ ਮਿਲਦੇ ਪਏ ਨੇ ਉਹਨਾਂ ਦੀ ਦ੍ਰਿੜਤਾ ਦੇ ਨਾਲ ਖ਼ੋਜ ਕਰੋ। ਕੋਈ ਵੀ ਲੁਕਾਉਣ ਛੁਪਾਉਣ ਜਾਂ ਕੋਈ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੋਂ ਡਰ ਕੇ ਅਸੀਂ ਅੱਗੇ ਨਹੀਂ ਵੱਧਦੇ, ਸੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਆਲੋਚਨਾਤਮਕ ਤੇ ਵਿਸਤ੍ਰਿਤ ਜਾਂਚ ਪੜਤਾਲ ਜਾਂ ਪਰੀਖਣ ਇਹ ਹੋਣੀ ਚਾਹੀਦੀ ਹੈ ਖ਼ੋਜ ਦੇ ਵਿੱਚ, ਜਿਸ ਦਾ ਉਦੇਸ਼ ਕੀ ਹੋਣਾ ਚਾਹੀਦਾ ਹੈ ਕਿ ਕੁਝ ਨਵੀਆਂ ਚੀਜ਼ਾਂ ਲੱਭੀਏ, ਨਵੇਂ ਤੱਥ ਲੱਭੇ ਤੇ ਉਹਨਾਂ ਦੀ ਜਿਹੜੀ ਠੀਕ ਤਰੀਕੇ ਦੇ ਨਾਲ ਨਾਲ ਦੇ ਨਾਲ ਜਿਹੜੀ ਕੀ ਹੈ ਉਹ ਵਿਆਖਿਆ ਵੀ ਕੀਤੀ ਜਾਵੇ। ਸਵੀਕਾਰ ਕੀਤੇ ਜਾ ਚੁੱਕੇ ਜਿਹੜੇ ਨਿਸ਼ਕਰਸ਼ ਹੈ, ਸਿਧਾਂਤ ਹੈ ਜਾਂ ਫਿਰ ਨਿਯਮ ਹੈਗੇ ਨੇ ਜੋ ਪਹਿਲੋਂ ਘੜੇ ਜਾ ਚੁੱਕੇ ਨੇ, ਨਵੇਂ ਲੱਭੇ ਤੱਥਾਂ ਦੀ ਰੋਸ਼ਨੀ ਦੇ ਵਿੱਚ ਸ਼ੋਧ ਜਿਹੜਾ ਹੈਗਾ ਏ ਅਜਿਹੇ ਨਵੇਂ ਅਰਥ, ਸੋਧ ਹੋਏ ਨਿਸ਼ਕਰਸ਼, ਸਿਧਾਂਤ ਅਥਵਾ ਨਿਯਮਾਂ ਦੀ ਵਿਵਹਾਰਕ ਵਰਤੋਂ ਕਰਨਾ। ਮੀਨਸ ਕਿ ਜੋ ਸਾਡੇ ਕੋਲ ਪਹਿਲੇ ਜਿਹੜੀਆਂ ਚੀਜ਼ਾਂ ਪਈਆਂ ਹੋਈਆਂ ਨੇ ਉਹਨਾਂ ਤੋਂ ਹਟ ਕੇ ਅਸੀਂ ਕੁਝ ਨਵੀਆਂ ਚੀਜ਼ਾਂ ਲੱਭੀਆਂ, ਨਵੇਂ ਤੱਥ ਲੱਭੇ, ਨਵੇਂ ਸਿਧਾਂਤ ਲੱਭੇ ਤੇ ਇਹਨਾਂ ਦੇ ਉੱਤੇ ਜਿਹੜੀ ਹੈਗੀ ਹੈ ਇਸ ਦੀ ਵਰਤੋਂ ਜਿਹੜੀ ਹੈਗੀ ਹੈ ਅੱਗੇ ਕਰਨ ਦੇ ਉੱਤੇ ਜ਼ੋਰ ਦੀ, ਮਤਲਬ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ ਨੇ ਉਹਨਾਂ ਨੂੰ ਖਤਮ ਕਰਕੇ ਨਵੇਂ ਦੇ ਉੱਤੇ, ਜੇਕਰ ਉਹ ਅੱਛੀਆਂ ਨੇ, ਵਧੀਆ ਨੇ, ਅੱਗੇ ਵਧੀਏ। ਖ਼ੋਜ ਘੱਟ ਗਿਆਤ ਤੇ ਅਸਲੋਂ ਘੱਟ ਗਿਆਤ ਵਸਤਾਂ ਬਾਰੇ ਵਧੇਰੇ ਤੇ ਹੋਰ ਜਾਣਕਾਰੀ ਜਿਹੜੀ ਲੈਣ ਦੀ ਪ੍ਰਕਿਰਿਆ ਹੁੰਦੀ ਹੈ।
ਗਿਆਤ ਤੋਂ ਅਗਿਆਤ ਵੱਲ ਵਧਣਾ, ਇਸ ਤੋਂ ਇਲਾਵਾ ਨਵੇਂ ਸਿਰੇ ਤੋਂ ਵਿਆਖਿਆ ਕਰਨਾ ਹੀ ਖੋਜ ਦਾ ਕੀ ਹੁੰਦਾ ਹੈ, ਇੱਕ ਮਨੋਰਥ ਮੰਨਿਆ ਜਾਂਦਾ ਹੈ। ਮਤਲਬ ਜੋ ਸਾਨੂੰ ਪਤਾ ਹੈ ਉਸ ਤੋਂ ਜਿਹੜੀ ਨਹੀਂ ਚੀਜ਼ ਪਤਾ ਉਸ ਦੇ ਵੱਲ ਵਧਣਾ, ਉਸਦੀ ਨਵੇਂ ਸਿਰਿਓਂ ਖੋਜ ਕਰਨਾ, ਇਹ ਕੀ ਹੁੰਦਾ, ਇਸ ਦਾ ਮਨੋਰਥ ਹੁੰਦਾ ਹੈ। ਤੇ ਮਨੋਰਥ ਕੀ ਹੁੰਦਾ ਹੈ? ਮਨੁੱਖੀ ਗਿਆਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਵਾਧਾ ਕਰਨਾ ਹੈ। ਖੋਜ ਤੱਥਾਂ ਜਾਂ ਨਿਯਮਾਂ ਦੀ ਭਾਲ ਵਿੱਚ ਬੜੀ ਸਾਵਧਾਨੀ ਜਾਂ ਸਮੀਖਿਆਤਮਕ ਦ੍ਰਿਸ਼ਟੀ ਦੇ ਨਾਲ ਕੀਤੀ ਛਾਣਬੀਣ ਜਾਂ ਪਰਖ ਹੁੰਦੀ ਹੈ। ਜਿਹੜੇ ਤੱਥ ਹੁੰਦੇ ਨੇ ਜਾਂ ਨਿਯਮਾਂ ਦੀ ਭਾਲ ਜਿਹੜੀ ਅਸੀਂ ਕਰਦੇ ਹਾਂ ਖੋਜ ਦੇ ਵਿੱਚ, ਉਹ ਬੜੀ ਹੀ ਸਾਵਧਾਨੀ ਦੇ ਨਾਲ ਤੇ ਸਮੀਖਿਆਤਮਕ ਦ੍ਰਿਸ਼ਟੀ ਦੇ ਨਾਲ ਜਿਹੜੀ ਛਾਣਬੀਣ ਜਾਂ ਪਰਖ ਹੋਣੀ ਚਾਹੀਦੀ ਹੈ ਤੇ ਸਾਰੀ ਜਿਹੜੀ ਇਸ ਦੇ ਵਿੱਚ ਪੁਣਛਾਣ ਕਰਨੀ ਜ਼ਰੂਰੀ ਹੁੰਦੀ ਹੈ। ਹੁਣ ਇਸ ਦੇ ਵਿੱਚ ਅਨੁਸ਼ੀਲ ਤੇ ਪਰਿਸ਼ੀਲਨ ਦੇ ਬਾਰੇ ਕੀ ਕੀਤਾ ਜਾਂ ਕੀ ਕਿਹਾ ਗਿਆ ਹੈ ਖੋਜ ਦੇ ਵਿੱਚ? ਇਹਨਾਂ ਸ਼ਬਦਾਂ ਦਾ ਅਰਥ ਕੀ ਹੁੰਦਾ ਵਾ? ਧਿਆਨ, ਅਭਿਆਸ, ਚਿੰਤਨ, ਮਨਨ ਅਥਵਾ ਅਧਿਐਨ ਕਰਨਾ। ਸੋ ਅਨੁਸ਼ੀਲਨ, ਸ਼ੀਲਨ ਤੇ ਪਰਿਸ਼ੀਲਨ ਦਾ ਇੱਕ ਮਤਲਬ ਅਸੀਂ ਕੀ ਕਹਿ ਸਕਦੇ ਹਾਂ? ਧਿਆਨ ਦੇਣਾ, ਅਭਿਆਸ, ਚਿੰਤਨ ਆਦਿ। ਸੋ ਇਹਨਾਂ ਨੂੰ ਸ਼ੋਧ ਜਾਂ ਖੋਜ ਦੇ ਪਰਿਆਏ ਵਜੋਂ ਹੋਣ ਤੋਂ ਅਨਿਕਾ ਇਨਕਾਰ ਕੀਤਾ ਹੈ ਕਿਸਨੇ? ਡਾਕਟਰ ਬੈਨਰਾ ਬੈਂਜਨਾਥ ਜਿਹੜੇ ਹੈਗੇ ਨੇ ਉਹਨਾਂ ਨੇ। ਇਹਨਾਂ ਸ਼ਬਦਾਂ ਦਾ ਜਿਹੜਾ ਸੰਬੰਧ ਹੈਗਾ ਹੈ ਦਾ ਮੁਲਿਆਂਕਣ ਕਰਨਾ ਤਾਂ ਹੈ, ਪਰ ਸੋਧ ਜਾਂ ਬਾਕੀ ਕਿਰਿਆਵਾਂ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਇਹ ਜਿਹੜੇ ਜਿਹੜੇ ਦੋ ਵਰਡਸ ਇੱਥੇ ਦੱਸੇ ਹੋਏ ਨੇ, ਕਹਿੰਦੇ ਇਹਨਾਂ ਦਾ ਇੱਕ ਅਸੀਂ ਸੰਬੰਧ ਜੋੜ ਸਕਦੇ ਹਾਂ ਕਿਸ ਦੇ ਨਾਲ? ਮੁਲਿਆਂਕਣ ਦੇ ਨਾਲ, ਬਟ ਇਹਨਾਂ ਨੂੰ ਸੋਧ ਜਾਂ ਖੋਜ ਦੇ ਵਿੱਚ ਇਸ ਨੂੰ ਵਰਤਣਾ ਇਹ ਬਿਲਕੁਲ ਵੀ ਸਹੀ ਨਹੀਂ ਹੈਗਾ। ਮਤਲਬ ਕਹਿੰਦੇ ਨਾ ਫਿੱਟ ਨਹੀਂ ਬੈਠਦੇਗੇ। ਅੱਗੇ ਸਾਨੂੰ ਇੱਕ ਹੋਰ ਵਰਡ ਆਉਂਦਾ ਹੈ ਅਨਗਮ, ਅਰਗਨਮ। ਸੋ ਇਹ ਕੀ ਹੈਗਾ ਵਾ? ਸ਼ਬਦ ਮ੍ਰਿਗ ਧਾਤੂ ਤੋਂ ਬਣਿਆ ਹੈਗਾ ਵਾ। ਆਰਗਨਮ ਦਾ ਅਰਥ ਕੀ ਹੈਗਾ ਵਾ? ਗਵੇਸਣਾ ਜਾਂ ਵਾਂਗੂ ਖੋਜਣਾ, ਢੂੰਡਣਾ ਜਾਂ ਪਤਾ ਲਗਾਉਣਾ ਹੈ। ਸੋ ਇਸ ਵਰਡ ਦਾ ਮਤਲਬ ਵੀ ਕੀ ਹੈਗਾ ਹੈ ਕਿ ਕਿਸੇ ਚੀਜ਼ ਨੂੰ ਲੱਭਣਾ। ਇਹ ਜਿਹੜਾ ਸ਼ਬਦ ਖੁਰਾ ਖੋਜ ਦੇ ਸੰਕਲਪ ਦੇ ਨਾਲ ਜੁੜ ਜਾਂਦਾ ਹੈ ਤੇ ਇਸ ਦਾ ਪ੍ਰਯੋਗ ਖੋਜ ਖੇਤਰ ਦੇ ਵਿੱਚ ਘੱਟ ਹੋਇਆ। ਮਤਲਬ ਇਹ ਜਿਹੜਾ ਵਰਡ ਹੈਗਾ ਉਸ ਦੇ ਨਾਲ ਰਿਲੇਟਡ ਜ਼ਰੂਰ ਹੈਗਾ ਹੈ, ਬਟ ਕੀ ਹੈਗਾ ਵਾ, ਇਸ ਤੋਂ ਅਗਰ ਖੋਜ ਖੇਤਰ ਦੇ ਵਿੱਚ ਵਰਡ ਦੇਖਿਆ ਜਾਵੇ ਤਾਂ ਇਸ ਦੀ ਵਰਤੋਂ ਬਹੁਤ ਹੀ ਘੱਟ ਹੋਈ ਹੈ। ਉਸ ਤੋਂ ਬਾਅਦ ਆ ਜਾਂਦਾ ਹੈਗਾ ਸਾਡੇ ਕੋਲ ਇੱਕ ਹੋਰ ਵਰਡ ਜਗਿਆਸਾ। ਜਗਿਆਸਾ ਦਾ ਮਤਲਬ ਹੁੰਦਾ ਹੈ ਕੁਝ ਜਾਣਨ ਦੀ ਜਦੋਂ ਅਸੀਂ ਇੱਛਾ ਰੱਖਦੇ ਹਾਂ, ਤੇ ਜਿਹੜੇ ਜਗਿਆਸੂ ਬਿਰਤੀ ਵਾਲੇ ਜਿਹੜੇ ਪੁਰਸ਼ ਹੁੰਦੇ ਨੇ ਉਹ ਕੀ ਹੁੰਦੇ ਨੇ? ਅਧਿਆਤਮਕ ਖੇਤਰ ਵਿੱਚ ਵਧੇਰੇ ਕਾਰਜਸ਼ੀਲ ਹੁੰਦੇ ਨੇ।
ਕਿਸੇ ਕਹਾਣੀ ਵਿੱਚ ਘਟਨਾ ਦੇ ਵਾਪਰਨ ਦਾ ਰਹੱਸ ਜਾਣਨ ਵਾਲਾ ਜਗਿਆਸੂ ਹੁੰਦਾ, ਮਤਲਬ ਕਿਉਂ ਹੋਈ ਇਹ ਘਟਨਾ, ਸੋ ਜਗਿਆਸੂ ਉਸ ਦੇ ਵਾਸਤੇ ਵਰਡ ਯੂਜ਼ ਕੀਤਾ ਜਾਂਦਾ ਹੈ। ਘੇਰਾ ਇਸ ਦਾ ਬਹੁਤ ਹੀ ਸਿੰਪਲ ਹੈ, ਇਸ ਕਰਕੇ ਵੀ ਅਸੀਂ ਇਸ ਨੂੰ ਖੋਜ ਦੇ ਖੇਤਰ ਦੇ ਵਿੱਚ ਸਹੀ ਇੱਕ ਵਰਡ ਦੇ ਤੌਰ ਤੇ ਨਹੀਂ ਲੈ ਸਕਦੇ। ਨੈਕਸਟ ਵਰਡ ਆਉਂਦਾ ਤਹਿਕੀਕ। ਤਹਿਕੀਕ ਵਰਡ ਜਿਹੜਾ ਅਰਬੀ, ਫਾਰਸੀ ਤੇ ਉਰਦੂ, ਇਹ ਤਿੰਨਾਂ ਭਾਸ਼ਾਵਾਂ ਵਾਸਤੇ ਇਹ ਵਿੱਚ ਇਹ ਖੋਜ ਵਾਸਤੇ ਇਹ ਸ਼ਬਦ ਜਿਹੜਾ ਯੂਜ਼ ਕੀਤਾ ਜਾਂਦਾ ਹੈ। ਇਸ ਦਾ ਅਰਬੀ ਸ਼ਬਦ ਹੈਗਾ ਵਾ ਹੱਕ, ਜਿਸ ਦਾ ਅਰਥ ਹੈਗਾ ਸੱਚਾਈ ਜਾਂ ਸੱਤਿਆ। ਸੱਤਿਆ ਤਹਿਕੀਕ ਹੱਕ ਤੋਂ ਬਣੀ ਇੱਕ ਕਿਰਿਆ ਜਿਸ ਦਾ ਅਰਥ ਹੈ ਸੱਚ ਦੀ ਭਾਲ ਕਰਨਾ ਜਾਂ ਅਸਲੀ ਗੱਲ ਦੀ ਤਹਿ ਤੱਕ ਪਹੁੰਚਣਾ। ਤਹਿਕੀਕ ਜਿਹਨੂੰ ਕਹਿੰਦੇ ਨੇ ਤਹਿਕੀਕਾਤ ਕਰਨਾ, ਸੋ ਇਹ ਤਹਿਕੀਕ ਵਰਡ ਉਸ ਦੇ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਸ ਤਰ੍ਹਾਂ ਇਹ ਜਿਹੜਾ ਸ਼ਬਦ ਹੈ ਖੋਜ ਕਿਰਿਆ ਨੂੰ ਹੀ ਨਹੀਂ, ਖੋਜ ਉਪਲਬਧੀ ਅਥਵਾ ਖੋਜ ਦੇ ਜਿਹੜੇ ਸਿੱਟੇ ਨਿਕਲਦੇ ਹੈਗੇ ਨੇ ਉਹਨਾਂ ਨੂੰ ਵੀ ਪ੍ਰਸਤੁਤ ਜਿਹੜਾ ਹੈਗੀ ਹੈ ਇਹ ਕਰਦੀ ਹੈ। ਤੋਂ ਇਸ ਦੇ ਮੁਕਾਬਲੇ ਖੋਜ ਜਿਹੜਾ ਸ਼ਬਦ ਹੈ ਉਹ ਹਰ ਇੱਕ ਪੱਖੋਂ ਜਿਹੜਾ ਹੈਗਾ ਵਾ ਸਭ ਤੋਂ ਜ਼ਿਆਦਾ ਵਧੇਰੇ ਮਕਬੂਲ ਹੋਇਆ ਹੈ। ਖੋਜ ਦੇ ਅਰਥ ਸਰੂਪ ਤੇ ਪ੍ਰਕਾਰਜ ਵਾਸਤੇ ਸਭ ਤੋਂ ਮਹੱਤਵਪੂਰਨ ਜਿਹੜੇ ਸਰੋਤ ਹੈਗੇ ਆ ਸਾਡੇ ਕੋਲ ਡਾਕਟਰ ਪਿਆਰ ਸਿੰਘ ਦੀ ਕੀ ਕੀ ਹੈ ਇੱਕ ਪੁਸਤਕ ਮਿਲਦੀ ਹੈ, ਤੇ ਉਸ ਦੇ ਬਾਰੇ ਵਿਸਤਾਰ ਦੇ ਵਿੱਚ ਇੱਥੇ ਵੀ ਚਰਚਾ ਇੱਕ ਕੀਤੀ ਹੋਈ ਹੈ। ਅੱਗੇ ਹੈਗਾ ਵਾ ਖੋਜ ਭਾਵ ਅਰਥ। ਅੰਗਰੇਜ਼ੀ ਜਿਹੜਾ ਸ਼ਬਦ ਹੈਗਾ ਵਾ ਰਿਸਰਚ, ਜਿਸ ਲਈ ਪੰਜਾਬੀ ਦੇ ਵਿੱਚ ਖੋਜ ਸ਼ਬਦ ਪ੍ਰਚਲਿਤ ਹੈ। ਸਰਚ ਤੋਂ ਪਹਿਲਾਂ ਰੀ ਉਪਸਰਗ ਇਸ ਨੂੰ ਲਗਾ ਕੇ ਬਣਾਇਆ ਗਿਆ ਹੈ, ਯਾਨੀ ਕਿ ਰਿਸਰਚ। ਤੇ ਇਹ ਜਿਹੜਾ ਫਰਾਂਸੀਸੀ ਭਾਸ਼ਾ ਦੇ ਜਿਹੜੇ ਸ਼ਬਦ ਹੈਗਾ ਵਾ ਉਤੋਂ ਇਹ ਲਿਆ ਗਿਆ ਹੈਗਾ ਵਾ, ਜਿਸ ਦਾ ਮਤਲਬ ਕੀ ਹੈਗਾ ਵਾ ਖੋਜ ਭਾਲ ਕਰਨਾ। ਤੇ ਰੀ ਇੱਥੇ ਜਿਹੜਾ ਵਰਡ ਹੈਗਾ ਉਸ ਦਾ ਮਤਲਬ ਕੀ ਹੈਗਾ ਵਾ ਮੁੜ ਤੋਂ ਖੋਜ ਭਾਲ ਕਰਨਾ। ਪਰੰਤੂ ਸਰਚ ਦੇ ਨਾਲ ਰੀ ਦਾ ਜਿਹੜਾ ਅਰਥ ਹੈਗਾ ਹੈ ਮੁੜ ਫਿਰ ਤੋਂ ਜਾਂ ਦੁਬਾਰਾ ਤੱਕ ਇਸ ਦੇ ਵਿੱਚ ਸੀਮਿਤ ਨਹੀਂ ਰਿਹਾ, ਸਗੋਂ ਇਹ ਮੁੜ ਮੁੜ ਫਿਰ ਫਿਰ ਬਾਰ ਬਾਰ ਜਿਹੜਾ ਹੈਗਾ ਵਾ ਇਹ ਹੋ ਚੁੱਕਾ ਹੈ। ਮਤਲਬ ਰੀ ਅਗਰ ਵਰਡ ਇਸ ਦੇ ਵਿੱਚ ਲਿਆ ਗਿਆ ਹੈ, ਮਤਲਬ ਕਿ ਅਗਰ ਇਸ ਦੇ ਵਿੱਚ ਮੁੜ ਮੁੜ ਤੇ ਬਾਰ ਬਾਰ, ਜਿਹੜੀ ਚੀਜ਼ ਬਾਰ ਬਾਰ ਕੀਤੀ ਜਾਂਦੇ ਉਸ ਦਾ ਪ੍ਰਭਾਵ ਜਾਂ ਗਹਿਰਾ ਤੇ ਸੰਘਣਾ ਜਿਹੜਾ ਹੈਗਾ ਵਾ ਉਹ ਹੋਣਾ ਸੁਭਾਵਿਕ ਹੀ ਹੈ। ਹੁਣ ਤੁਸੀਂ ਕਿਸੇ ਚੀਜ਼ ਦੇ ਵਿੱਚ ਕੁਝ ਹੋਰ ਪਾਈ ਜਾਓਗੇ ਪਾਈ ਜਾਓਗੇ ਤਾਂ ਕੀ ਹੋਏਗਾ, ਉਹ ਸੰਘਣਾ ਹੋਈ ਜਾਏਗਾ। ਸੋ ਇਸ ਦੇ ਵਿੱਚ ਉਹੀ ਚੀਜ਼ ਹੈ ਕਿ ਰੀ ਜਿਹੜਾ ਵਰਡ ਹੈਗਾ ਇਸ ਦੇ ਵਿੱਚ ਲਿਆ ਗਿਆ, ਮਤਲਬ ਕੀ ਹੈਗਾ ਵਾ ਬਾਰ-ਬਾਰ ਤੇ ਮੁੜ ਮੁੜ ਇਹ ਜ਼ਿਆਦਾ ਇਹ ਹੁਣ ਹੋ ਚੁੱਕਾ ਹੈ। ਇਸ ਲਈ ਦੋਹਾਂ ਨੂੰ ਮਿਲਾ ਕੇ ਕੀ ਹੈਗਾ ਵਾ, ਇਸ ਦਾ ਅਰਥ ਕੀ ਹੈਗਾ ਵਾ ਬਾਰ-ਬਾਰ ਕੀਤੀ ਜਿਹੜੀ ਖੋਜ ਇਸ ਤੋਂ ਹੋਇਆ ਹੈ। ਇਹਨਾਂ ਅਰਥਾਂ ਵਿੱਚ ਇਹ ਜਿਹੜਾ ਵਰਡ ਹੈਗਾ ਅੱਜ ਗਿਆਨ ਵਿਗਿਆਨ ਦੇ ਖੇਤਰ ਦੇ ਵਿੱਚ ਰੁੜ ਗਿਆ ਹੈ। ਵਿਹਾਰ ਵਿੱਚ ਖੋਜ ਉਹ ਕਿਰਿਆ ਹੈ ਜਿਸ ਵਿੱਚ ਖੋਜਕਾਰ ਕੀ ਕੀ ਕਰਦਾ ਹੈਗਾ ਵਾ ਵੱਖ-ਵੱਖ ਸ਼ਰਤਾਂ ਤੋਂ ਭਿੰਨ-ਭਿੰਨ ਢੰਗਾਂ ਜਾਂ ਨਾਲ ਤੱਥ ਜਿਹੜਾ ਹੈਗਾ ਵਾ ਉਹ ਇਕੱਤਰ ਕਰਦਾ ਹੈਗਾ ਵਾ, ਫਿਰ ਉਹਨਾਂ ਦੀ ਛਾਣਬੀਣ ਦੁਆਰਾ ਜਿਹੜੇ ਸੱਚ ਹੈਗੇ ਨੇ ਉਹਨਾਂ ਨੂੰ ਪ੍ਰਗਟ ਕਰਨ ਦੀ ਰੋਸ਼ਨੀ ਕਰਦਾ ਹੈ। ਫਿਰ ਕਹਿਣਾ ਖੋਜ ਦਾ ਮਤਲਬ ਕੀ ਹੈਗਾ ਵਾ ਕਿ ਜਿਹੜਾ ਖੋਜਕਾਰ ਹੈਗਾ ਵਾ ਵੱਖ-ਵੱਖ ਤਰੀਕੇ ਢੰਗ ਦੀ ਵਰਤੋਂ ਕਰਕੇ ਵੱਖ-ਵੱਖ ਜਗ੍ਹਾ ਦੇ ਉੱਤੋਂ ਇੱਕ ਫੈਕਟ ਇਕੱਠੇ ਕਰਦਾ ਹੈਗਾ ਵਾ, ਤਾਂ ਉਸੇ ਦੇ ਆਧਾਰ ਦੇ ਉੱਤੇ ਜਿਹੜੇ ਸੱਚ ਹੈਗਾ ਜਾਂ ਸਿੱਟੇ ਹੈਗੇ ਨੇ, ਉਹਨਾਂ ਨੂੰ ਕੱਢਦਾ ਹੈਗਾ। ਇਹ ਕਿਰਿਆ ਅੱਜ ਇੰਨੀ ਮਹੱਤਵਪੂਰਨ ਹੋ ਚੁੱਕੀ ਹੈ ਕਿ ਇਸ ਨੂੰ ਸੁਤੰਤਰ ਅਨੁਸ਼ਾਸਨ ਦੇ ਬਿਨਾਂ ਜਿਹੜਾ ਹੈਗਾ ਵਾ ਇਸ ਦਾ ਕੋਈ ਚਾਰਾ ਨਹੀਂ ਹੈਗਾ। ਖੋਜ ਪੰਜਾਬੀ ਜੀਵਨ ਵਿੱਚ ਵਰਤਿਆ ਗਿਆ ਇੱਕ ਨਾਰਮਲ ਜਿਹੜਾ ਹੈਗਾ ਵਾ ਇੱਕ ਵਰਡ ਹੈਗਾ ਵਾ। ਇਸ ਦੀ ਜਿਹੜੀ ਪ੍ਰਕਿਰਤੀ ਖੋਜ ਸ਼ਬਦ ਤੋਂ ਹੁੰਦੀ ਹੈ, ਜਿਸ ਦਾ ਅਰਥ ਹੈਗਾ ਵਾ ਪਦ ਚਿਹਨ, ਠੀਕ ਹੈ। ਸੋ ਪ੍ਰਕਿਰਤੀ ਦੇ ਖੋਜ ਤੋਂ ਇਸ ਦੀ ਇੱਕ ਉਤਪਤੀ ਹੁੰਦੀ ਹੈ, ਜਿਸ ਦਾ ਮਤਲਬ ਕੀ ਹੈਗਾ ਵਾ? ਪਦ ਚਿਹਨ। ਪੰਜਾਬੀ ਪਦ ਦੀ ਯਾਦ ਤਾਜ਼ਾ ਇਹ ਕਰਦਾ ਹੈਗਾ ਵਾ। ਹੁਣ ਦੇਖੋ, ਇਸ ਵਿੱਚ ਕੀ ਹੈਗਾ ਵਾ ਕਿ ਗੁਆਚੇ ਡੰਗਰ ਜਾਂ ਚੋਰੀ ਵਿੱਚ ਗਏ ਡੰਗਰ ਦੇ ਪੈਰ ਚਿੰਨ੍ਹਾਂ ਲਈ ਇਹ ਜਿਹੜਾ ਵਰਡ ਹੈਗਾ ਸੀ, ਇਹ ਵਰਤਿਆ ਜਾਂਦਾ ਹੈਗਾ ਸੀ। ਇਹ ਜਿਹੜਾ ਵਰਡ ਸੀ ਨਾ ਪੰਜਾਬੀ ਦੇ ਵਿੱਚ, ਇਹ ਪਦ ਚਿਹਨ ਜਿਹੜਾ ਹੈਗਾ ਵਾ, ਉੱਤੋਂ ਇਹ ਜਿਹੜਾ ਹੈਗਾ ਵਾ ਲਿਆ ਗਿਆ ਹੈ। ਪੈਰ ਚਿੰਨ੍ਹਾਂ ਦਾ ਪੜਾਓ ਇਹ ਪ੍ਰਗਟਾਓ ਇੱਕ ਹੋਰ ਇੱਥੇ ਸ਼ਬਦ ਵਰਤਿਆ ਜਾਂਦਾ ਹੈਗਾ ਵਾ ਪੈਰ। ਕਹਿੰਦੇ ਇਹ ਡੰਗਰ ਦੇ ਪੈਰ ਹਨਾ ਦੇ ਨਾਲ ਡੰਗਰ ਚੋਰੀ ਕਰਕੇ ਲੈ ਗਏ ਚੋਰ ਦੇ ਪੈਰ ਚਿੰਨ੍ਹਾਂ ਦਾ ਵੀ ਸੂਚਕ ਹੈਗਾ ਵਾ। ਚੋਰੀ ਦੇ ਸੰਦਰਭ ਵਿੱਚ ਪੈਰ ਤੇ ਖੁਰਾ ਦੋਵੇਂ ਜਿਹੜੇ ਵਰਡ ਹੈਗੇ ਨੇ, ਇਹ ਬਿਨਾਂ ਕਿਸੇ ਵਿਤਕਰੇ ਦੇ ਵਰਤੇ ਜਾਂਦੇ ਨੇ ਤੇ ਦੋਹਾਂ ਵਿੱਚ ਕੋਈ ਅੰਤਰ ਨਹੀਂ ਵਰਤਿਆ ਜਾਂਦਾ। ਜਿਵੇਂ ਅਸੀਂ ਪਿੱਛੇ ਵਰਡ ਇੱਕ ਪੜ੍ਹ ਕੇ ਆਏ ਸੀ ਨਾ, ਖੁਰਾ ਖੋਜ, ਸੋ ਖੁਰਾ ਇੱਥੇ ਵਰਡ ਜਿਹੜਾ ਹੈਗਾ ਵਾ, ਉਹਨਾਂ ਨੇ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਾ ਜੋੜਿਆ ਹੈਗਾ ਵਾ ਕਿ ਡੰਗਰ ਵਗੈਰਾ ਦੇ ਨਾਲ ਹੈਗਾ ਵਾ, ਉਹਨਾਂ ਦੇ ਪੈਰ ਚੋਰ ਤੇ ਪੈਰ ਚਿੰਨ੍ਹਾਂ ਦੇ ਵੀ ਇਹ ਸੂਚਕ ਜਿਹੜਾ ਹੈਗਾ ਵਾ ਮੰਨਿਆ ਜਾਂਦਾ ਹੈਗਾ ਵਾ। ਸੋ ਖੁਰ ਜਾਂ ਖੁਰੀ ਨੂੰ ਬਹੁਤੀ ਵਾਰ ਖੋਜ ਨਾਲ ਮਿਲਾ ਕੇ ਖੁਰਖੋਜ ਜਾਂ ਖੁਰਾ ਖੋਜ ਇਸ ਦੇ ਸਮਾਸ ਦੇ ਵਿੱਚ ਜਿਹੜਾ ਹੈਗਾ ਸੀ ਇਹ ਵਰਤਿਆ ਜਾਂਦਾ ਸੀ। ਸਾਰੇ ਜਿਹੜੇ ਪਦ ਹੈਗੇ ਨੇ, ਗੁਆਚੀ ਹੋਈ ਵਸਤ ਦੀ ਮੁੜ ਪ੍ਰਾਪਤੀ ਦੇ ਯਤਨਾਂ ਦੇ ਨਾਲ ਹੀ ਸੰਬੰਧਿਤ ਹੈਗੇ ਸੀ। ਤੋ ਸ਼ਬਦ ਜਿਹੜਾ ਹੈਗਾ ਵਾ ਸਾਡੇ ਕੋਲ ਖੁਰਖੋਜ ਜਾਂ ਖੁਰਾ ਖੋਜ ਅਤੇ ਖੁਰਾ ਭਾਰਤੀ ਜੀਵਨ ਦੇ ਵਿੱਚ ਉਸ ਪੜਾਅ ਨੂੰ ਚੇਤੇ ਕਰਾਉਂਦੇ ਨੇ ਜਦੋਂ ਆਪਣੀ ਗੁਜ਼ਾਰਨ ਡੰਗਰਾਂ ਨੂੰ ਪਾਲ ਕੇ ਜਿਹੜਾ ਕਰਦਾ ਹੈਗਾ ਸੀ, ਜਿਹੜਾ ਇੱਕ ਪਰਸਨ ਹੈਗਾ ਸੀ ਆਪਣੇ ਡੰਗਰਾਂ ਨੂੰ ਪਾਲ ਕੇ ਕਰਦਾ ਸੀ। ਹੁਣ ਅੱਗੇ ਆ ਜਾਂਦੇ ਕਹਿੰਦੇ ਸਾਡੇ ਕੋਲ ਖੋਜ ਦੇ ਵਿੱਚ ਸਰੂਪ ਤੇ ਪ੍ਰਕਿਰਿਆ ਦੇ ਬਾਰੇ। ਖੋਜ ਵਿੱਚ ਕਹਿੰਦੇ ਕਿਰਿਆ ਵਾਸਤੇ ਵਰਤੇ ਜਾਂਦੇ ਜਿਹੜੇ ਪਰਿਆਇ ਰੂਪ ਇਸ ਪਦ ਲਈ ਸੁਝਾਏ ਜਾਂਦੇ ਨੇ ਤੇ ਪਦਾਂ ਉੱਪਰ ਕੀਤੀ ਜਿਹੜੀ ਚਰਚਾ ਖੋਜ ਦੇ ਸਰੂਪ ਤੇ ਪ੍ਰਕਾਰ ਨੂੰ ਸਮਝਣ ਦੇ ਵਿੱਚ ਸਹਾਇਕ ਹੁੰਦੇ ਨੇ। ਹੁਣ ਪਿੱਛੇ ਅਸੀਂ ਵਰਡ ਪੜ੍ਹੇ ਨੇ, ਜਗਿਆਸਾ ਵਰਡ ਆ ਗਿਆ, ਇਸ ਤੋਂ ਇਲਾਵਾ ਖੁਰਾ ਖੋਜ ਵਰਡ ਆ ਗਿਆ ਤੇ ਹੋਰ ਦੋ ਵਰਡ ਆ ਗਏ ਸੀ। ਸੋ ਇਹ ਸਾਰੇ ਜਿਹੜੇ ਵਰਡ ਆਉਂਦੇ ਨੇ, ਕਹਿੰਦੇ ਕਿਉਂ ਨਹੀਂ ਆਉਂਦੇ, ਇਹਨਾਂ ਦਾ ਇੱਕ ਮੀਨਿੰਗ ਹੁੰਦਾ। ਇਸ ਤੋਂ ਕੀ ਹੈਗਾ ਵਾ, ਅਸੀਂ ਖੋਜ ਦਾ ਜਿਹੜਾ ਸਰੂਪ ਹੈਗਾ ਨਾ, ਉਹਨੂੰ ਸਮਝ ਸਕਦੇ ਨੇ ਕਿ ਖੋਜ ਕਿਸ ਤਰੀਕੇ ਨਾਲ ਹੁੰਦੀ ਹੈ। ਪਰੰਤੂ ਇਸ ਤੋਂ ਪਹਿਲਾਂ ਕਹਿੰਦੇ ਅਸੀਂ ਇਸ ਤੇ ਇੱਕ ਚਰਚਾ ਦੇ ਉੱਤੇ ਆਈਏ, ਸਾਨੂੰ ਖੋਜ ਰਿਸਰਚ ਜਿਹੜਾ ਹੈਗਾ ਵਾ ਅੰਗਰੇਜ਼ੀ ਭਾਸ਼ਾ ਵਿੱਚ ਲਏ ਜਾਂਦੇ ਜਿਹੜੇ ਭਾਵ ਤੋਂ ਵਧੇਰੇ ਜਾਣ ਪਛਾਣ ਜਿਹੜੀ ਕਰ ਲੈਣੀ ਚਾਹੀਦੀ ਹੈ। ਕੋਸ਼ਗਤ ਗਰਤ ਇੱਥੇ ਦਿੱਤੇ ਹੋਏ ਨੇ ਉਹਨਾਂ ਨੇ ਅੰਗਰੇਜ਼ੀ ਦੀ ਜਗਤ ਪ੍ਰਸਿੱਧ ਜਿਹੜੀ ਵੈਬਸਾਈਟ ਨਿਊ ਇੰਟਰਨੈਸ਼ਨਲ ਡਿਕਸ਼ਨਰੀ ਹੈਗੀ ਹੈ, ਉਸ ਦੇ ਵਿੱਚ ਸਰਚ।
ਸਰਚ ਜਿਹੜਾ ਵਰਡ ਆ ਜਾਂਦਾ ਹੈਗਾ ਵਾ, ਰਿਸਰਚ ਮਤਲਬ ਆ ਜਾਂਦਾ ਹੈਗਾ ਫਿਰ ਤੋਂ, ਸਰਚ ਆ ਜਾਂਦਾ ਕਿਸੇ ਚੀਜ਼ ਨੂੰ ਲੱਭਣਾ, ਖੋਜ ਕਰਨਾ ਦੇ ਅਰਥ ਵਿੱਚ ਇਸ ਤਰੀਕੇ ਨਾਲ ਦਿੱਤੇ ਹੋਏ ਨੇ। ਸਾਵਧਾਨੀ ਜਾਂ ਸਿਰੜ ਨਾਲ ਕੀਤੀ ਖੋਜ, ਘੋਖਵੀਂ ਖੋਜ ਜਿਹੜਾ ਅਸੀਂ ਪਿੱਛੇ ਪੜ੍ਹਿਆ ਸੀ, ਤੇ ਦਿੱਤਾ ਸਹਿਤ ਉਹਨੂੰ ਛਾਣਬੀਣ ਜਾਂ ਪ੍ਰੀਖਿਆ ਕਰਕੇ ਉਸ ਦੀ ਆਲੋਚਨਾ ਤੇ ਵਿਸਤ੍ਰਿਤ ਜਾਂਚ ਪੜਚਾ ਪੜਚਾਲ ਜਾਂ ਉਸਦਾ ਇੱਕ ਪਰੀਖਣ ਕਰਕੇ ਖੋਜ ਘੱਟ ਗਿਆ ਜਾਂ ਅਸਲੋਂ ਘੱਟ ਗਿਆ ਤੇ ਜਿਹੜੀਆਂ ਵਸਤੂਆਂ ਹੈ ਜਿਨ੍ਹਾਂ ਬਾਰੇ ਸਾਨੂੰ ਨਹੀਂ ਪਤਾ, ਉਹਨਾਂ ਬਾਰੇ ਵਧੇਰੇ ਜਾਣਕਾਰੀ ਪ੍ਰਾਪਤ ਕਰਨਾ, ਇਸ ਦਾ ਮਤਲਬ ਕੀ ਹੈਗਾ ਵਾ? ਸਰਚ ਹੈਗਾ, ਠੀਕ ਹੈ। ਗਿਆਤ ਤੋਂ ਭਾਵ ਇੱਥੇ ਆਏਗਾ ਕਿਸੇ ਚੀਜ਼ ਦੇ ਬਾਰੇ ਇੱਕ ਸਾਨੂੰ ਗਿਆਨ ਹੋਣਾ, ਗਿਆਨ ਦੀ ਵਰਤਮਾਨ ਸਥਿਤੀ ਕੀ ਹੈ। ਜਿਸ ਵਸਤੂ ਜਾਂ ਵਿਸ਼ੇ ਉੱਪਰ ਅਸੀਂ ਖੋਜ ਕਰਨਾ ਲੋੜਦੇ ਹਾਂ ਤੇ ਉਸ ਬਾਰੇ ਜਿਹੜੇ ਹੈਗੇ ਆ ਪ੍ਰਾਪਤ ਸਭ ਅਵਸਥਾ ਦਾ ਗਿਆਨ ਗਿਆਤ ਦਾ ਅੰਗ ਹੁੰਦਾ ਹੈ। ਕੋਈ ਵੀ ਖੋਜ ਆਪਣੇ ਤੋਂ ਜਿਹੜੇ ਪਹਿਲੇ ਜਿਹੜੇ ਲੱਭ ਲੱਭੇ ਹੋਏ ਤੱਥ ਹੁੰਦੇ ਨੇ, ਉਹਨਾਂ ਤੋਂ ਬਿਨਾਂ ਨਹੀਂ ਚੱਲ ਸਕਦੀ। ਜਿੰਨੀ ਦੇਰ ਤੱਕ ਖੋਜ ਜਿਹੜੀ ਹੈਗੀ ਹੈ ਉਸਦਾ ਇੱਕ ਬੇਸਿਕ ਪਹਿਲੋਂ ਹੀ ਨਹੀਂ ਬਣਿਆ ਹੋਏਗਾ, ਉਨੀ ਦੇਰ ਤੱਕ ਅਸੀਂ ਉਸ ਨੂੰ ਨਹੀਂ ਚਲਾ ਸਕਦੇ। ਹੁਣ ਉਹ ਵੱਖਰੀ ਗੱਲ ਹੈ ਕਿ ਕੋਈ ਨਵੀਂ ਚੀਜ਼ ਆ ਜਾਏਗੀ, ਨਵੀਂ ਚੀਜ਼ ਕੋਈ ਲੱਭੇਗਾ, ਕੋਈ ਕੋਈ ਲੱਭੇਗਾ ਤੇ ਉਸ ਨਵੀਂ ਚੀਜ਼ ਦੇ ਬਾਰੇ ਕੁਛ ਨਹੀਂ ਮਿਲਿਆ ਹੋਏਗਾ ਪਹਿਲਾਂ, ਕੁਛ ਨਹੀਂ ਹੈ, ਉਸ ਚੀਜ਼ ਨੂੰ ਪ੍ਰਾਪਤ ਕਰਨਾ, ਉਸ ਚੀਜ਼ ਦੇ ਬਾਰੇ ਗਿਆਨ ਲੈਣਾ ਉਹ ਬਹੁਤ ਹੀ ਔਖਾ ਹੁੰਦਾ ਹੈ। ਖੋਜ ਵਿਧੀ ਬਾਰੇ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਕੀ ਹੁੰਦੀ ਹੈ? ਗਿਆਨ ਵੀ ਗਿਆਨ ਵਿੱਚ ਸੰਮਿਲਿਤ ਹੁੰਦੀ ਹੈ। ਦੂਜੇ ਪਾਸੇ ਅਗਿਆਤ ਤੋਂ ਭਾਵ ਹੁੰਦਾ ਹੈ ਉਹ ਸਿੱਟਾ ਹੁੰਦਾ ਹੈ ਜੋ ਜਿਸ ਵਕਤ ਸਾਡੀ ਅੱਖਾਂ ਤੋਂ ਓਹਲੇ ਹੈਗੇ ਨੇ, ਪਰ ਕੀ ਹੈਗਾ ਵਾ ਅਸੀਂ ਕਿਸੇ ਤਰੀਕੇ ਨਾਲ ਉਹ ਚੀਜ਼ਾਂ ਨੂੰ ਲੈ ਕੇ ਉਸ ਚੀਜ਼ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਹੁਣ ਦੇਖੋ, ਤੁਹਾਨੂੰ ਇੱਕ ਪੇਪਰ ਦੇ ਦਿੱਤਾ ਜਾਏਗਾ, ਮੈਪ ਦੇ ਦਿੱਤਾ ਜਾਏਗਾ, ਤੁਸੀਂ ਉਹਨਾਂ ਨੂੰ ਕਿਹਾ ਤੁਹਾਨੂੰ ਕਿਹਾ ਜਾਏਗਾ ਖਜ਼ਾਨਾ ਲੱਭੋ। ਮਤਲਬ ਕੀ ਕਰਦੇ ਪਏ ਤੁਸੀਂ? ਇੱਕ ਸਰਚ ਕਰਦੇ ਪਏ ਹੋ, ਕਿਸੇ ਇੱਕ ਖਜ਼ਾਨੇ ਦੀ ਹੀ ਕਰਦੇ ਪਏ ਹੋ। ਜੇਕਰ ਉਹ ਪਹਿਲਾਂ ਮੈਪ ਨਹੀਂ ਬਣਿਆ ਹੋਏਗਾ, ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਹੋਏਗਾ ਕਿੱਥੇ ਹੈਗਾ ਵਾ। ਮਤਲਬ ਕੀ ਹੋ ਗਿਆ, ਕਿਸੇ ਚੀਜ਼ ਦੇ ਬਾਰੇ ਜੇਕਰ ਅਸੀਂ ਨੌਲੇਜ ਲੈਣੀ ਹੈ, ਪਹਿਲਾਂ ਕੋਈ ਚੀਜ਼ ਸਾਡੇ ਹੱਥ ਦੇ ਵਿੱਚ ਹੋਏਗੀ, ਉਸ ਚੀਜ਼ ਨੂੰ ਲੈ ਕੇ ਅਸੀਂ ਕੋਈ ਸਰਚ ਕਰ ਸਕਦੇ ਹੈਗੇ ਹਾਂ। ਤੇ ਅਗਿਆਤ ਇਸ ਦੇ ਵਿੱਚ ਉਹਨਾਂ ਨੇ ਉਹ ਚੀਜ਼ ਉਹ ਕਿਹਾ ਹੈਗਾ ਵਾ ਕਿ ਕੁਛ ਚੀਜ਼ਾਂ ਸਾਡੇ ਅੱਖਾਂ ਤੋਂ ਓਹਲੇ ਨੇ, ਪਰ ਜੇਕਰ ਸਾਡੇ ਕੋਲ ਕੁਛ ਪਕੜ ਦੇ ਵਿੱਚ ਹੈਗਾ, ਸਾਡੇ ਕੋਲ ਕੁਛ ਸਾਧਨ ਹੈ, ਅਸੀਂ ਉਸ ਦੇ ਵਕਤ ਤੱਕ ਵੀ ਪਹੁੰਚ ਜਾਵਾਂਗੇ। ਜਿਵੇਂ ਮੈਡੀਕਲ ਸਾਇੰਸ ਨੂੰ ਇਸ ਵਕਤ ਕੈਂਸਰ ਰੋਗ ਦੇ ਕਾਰਨਾਂ ਦਾ ਨਹੀਂ ਪਤਾ ਹੈਗਾ ਤੇ ਉਹਨਾਂ ਦੇ ਪਾਸੇ ਕੋਈ ਇਲਾਜ ਨਹੀਂ ਹੈਗਾ, ਇਲਾਜ ਅਜੇ ਤੱਕ ਵੀ ਲੱਭਦੇ ਪਏ ਨੇ, ਹੁਣ ਮੇਰਾ ਖਿਆਲ ਲੱਭ ਚੁੱਕੇ ਨੇ। ਸੋ ਕੀ ਹੈਗਾ ਸੀ ਇਹ, ਉਹਨਾਂ ਨੇ ਉਹੀ ਚੀਜ਼ ਕਿਹਾ ਹੈਗਾ ਹੈ ਕਿ ਉਹਨਾਂ ਨੇ ਰੋਗੀਆਂ ਤੇ ਜਿਹੜੇ ਉਹਨਾਂ ਦੀ ਹਿਸਟਰੀ ਹੈਗੀ ਹੈ, ਉਹਨਾਂ ਨੂੰ ਹੋਰ ਜਿਹੜੇ ਅੰਕੜੇ ਪ੍ਰਾਪਤ ਕੀਤੇ ਨੇ ਤੇ ਉਹਨਾਂ ਦੇ ਬੇਸਿਸ ਉੱਤੇ ਪ੍ਰਯੋਗਸ਼ਾਲਾ ਦੇ ਵਿੱਚ ਤਜਰਬੇ ਕੀਤੇ ਨੇ, ਤੇ ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਜਿਹੜੇ ਕਾਰਨ ਸਿਮਿਲੈਰਿਟੀਜ਼ ਹੋਈਆਂ ਨੇ, ਉਹਨਾਂ ਦਾ ਪਹਿਲਾਂ ਉਹਨਾਂ ਨੇ ਪਤਾ ਲਗਾਇਆ ਹੈ ਕਿ ਇਹ ਕੀ ਹੈਗਾ, ਕਿਸ ਤਰ੍ਹਾਂ ਬਣਦਾ ਹੈਗਾ। ਸੋ ਇਹ ਉਹੀ ਚੀਜ਼ ਹੈਗੀ ਹੈ।
ਕਿ ਅਗਿਆਤ ਵੱਲ ਇਹ ਪਹਿਲੋਂ ਵਧੇ ਹੈਗੇ ਸੀ। ਜੇ ਇਸ ਲੱਭਤ ਦੇ ਕੁਝ ਚਿਰ ਬਾਅਦ ਉਹ ਜਾਂ ਕੋਈ ਹੋਰ ਡਾਕਟਰ ਕੈਂਸਰ ਦੇ ਕਾਰਨਾਂ ਦੀ ਕਿਸੇ ਧੁੰਦਲੀ ਗੁੱਠ ਨੂੰ ਰੁਸ਼ਨਾਉਣ ਵਿੱਚ ਸਫਲ ਹੋ ਜਾਂਦਾ ਹੈ ਜਾਂ ਉਸਦਾ ਕੋਈ ਮੈਡੀਸਿਨ ਲੱਭ ਲੈਂਦਾ ਹੈਗਾ ਵਾ, ਤਾਂ ਸਾਨੂੰ ਕੀ ਹੈਗਾ ਵਾ, ਉਹਨਾਂ ਨੇ ਘੱਟ ਇਹ ਪਹਿਲਾਂ ਪ੍ਰਾਪਤ ਘੱਟ ਗਿਆਨ ਦੇ ਵਿੱਚ ਉਹ ਕੀ ਕਰੇਗਾ? ਇੱਕ ਸੋਧ ਕਰੇਗਾ। ਪਹਿਲਾਂ ਚੀਜ਼ ਨਹੀਂ ਸੀ, ਉਸ ਚੀਜ਼ ਦੇ ਬਾਰੇ ਉਹ ਲੱਭੇਗਾ। ਹੁਣ ਇਸ ਦੇ ਵਿੱਚ ਦਿੱਤਾ ਹੈਗਾ ਵਾ ਸੱਚ ਦੀ ਭਾਲ, ਮਤਲਬ ਅਗਿਆਤ ਨੂੰ ਅੱਖਾਂ ਦੇ ਸਾਹਮਣੇ ਲੈ ਕੇ ਜਾਣਾ, ਘੱਟ ਗਿਆਤ ਚੀਜ਼ਾਂ ਤੱਕ ਪਹੁੰਚਣਾ, ਤੱਥ ਲੱਭਣਾ, ਸੱਚਾਈ ਲੱਭਣੀ, ਇਹ ਇਸ ਦੇ ਵਿੱਚ ਆਉਂਦਾ ਹੈਗਾ ਵਾ। ਖੋਜ ਪ੍ਰਤੱਖਣ, ਤੁਲਨਾ ਤੇ ਪਰੀਖਣ ਦੀ ਸਹਾਇਤਾ ਨਾਲ ਸੱਚ ਦੀ ਭਾਲ ਕਰਦਾ ਹੈ। ਇਹ ਯਾਦ ਰੱਖਿਓ ਤਿੰਨ ਵਰਡ ਕਿ ਸੱਚ ਦੀ ਭਾਲ ਜਿਹੜੀ ਹੈ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ, ਖੋਜ, ਪ੍ਰਤੱਖਣ, ਤੁਲਨਾ ਤੇ ਪਰੀਖਣ ਦੇ ਆਧਾਰ ਦੇ ਉੱਤੇ। ਤੇ ਖੋਜ ਦਾ ਅੱਗੋਂ ਮੁੱਖ ਉਦੇਸ਼ ਕੀ ਗਾ? ਅੱਖੋਂ ਓਹਲੇ ਪਏ ਹੁਣ ਤੱਕ ਨੋ ਜੋ ਚੀਜ਼ਾਂ ਸਾਹਮਣੇ ਨਹੀਂ ਆਈਆਂ, ਉਹਨਾਂ ਨੂੰ ਇਸ ਦੇ ਵਿੱਚ ਲੱਭਣਾ ਹੁੰਦਾ ਹੈਗਾ ਵਾ। ਗਿਆਨ ਦੀ ਜਿੰਨੀ ਵੀ ਉਸਾਰੀ ਹੋ ਸਕੇ ਸਭ ਤੱਤਾਂ ਦੇ ਆਧਾਰ ਤੇ ਹੀ ਹੁੰਦੀ ਹੈ। ਇਸ ਲਈ ਤੱਥਾਂ ਦਾ ਸੰਕਲਨ, ਇਕੱਤਰੀਕਰਨ ਖੋਜ ਦੀ ਪਹਿਲੀ ਮੰਗ ਹੈਗੀ ਹੈ। ਸੋ ਇਸ ਦੇ ਵਿੱਚ ਨੰਬਰ ਇੱਕ ਪਾ ਦਿੱਤਾ ਮੈਂ ਕਿ ਜਿਹੜੇ ਇਹਦੇ ਵਿੱਚ ਤੁਹਾਨੂੰ ਜੇਕਰ ਕੁਐਸਚਨ ਆਉਂਦਾ ਨਾ ਜਿਹੜਾ ਉਹ ਵਾਲਾ ਕਿ ਸੱਚ ਦੀ ਭਾਲ ਵਾਸਤੇ ਜਿਹੜੇ ਹੈਗੇ ਨੇ ਜਾਂ ਫਿਰ ਖੋਜ ਦੇ ਪ੍ਰਤੱਖਣ ਜਾਂ ਫਿਰ ਪਰੀਖਣ ਵਾਸਤੇ ਜਿਹੜੇ ਸਾਡੇ ਕੋਲ ਤੱਥ ਹੁੰਦੇ ਨੇ, ਉਹਨਾਂ ਨੂੰ ਅਸੀਂ ਇੱਕ ਕਿਵੇਂ ਇਕੱਤਰ ਕਰਦੇ ਹਾਂ ਜਾਂ ਕਿਵੇਂ ਉਹਨਾਂ ਨੂੰ ਅਸੀਂ ਅੱਗੇ ਪਿੱਛੇ ਲਗਾਉਂਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਹੈਗਾ ਵਾ ਅਸੀਂ ਤੱਥਾਂ ਦਾ ਸੰਕਲਨ ਜਾਂ ਇਕੱਤਰੀਕਰਨ ਕਰਨਾ ਹੁੰਦਾ ਹੈ, ਜੋ ਕਿ ਉਸਦੀ ਪਹਿਲੀ ਮੰਗ ਹੁੰਦੀ ਹੈ। ਪਰ ਜੋ ਵੀ ਸਾਡੇ ਕੋਲ ਚੀਜ਼ਾਂ ਪਈਆਂ ਹੁੰਦੀਆਂ ਨੇ, ਉਹਦੇ ਤੋਂ ਵੀ ਅਸੀਂ ਸੱਚ ਦੀ ਭਾਲ ਪੂਰੀ ਤਰੀਕੇ ਨਾਲ ਨਹੀਂ ਕਰ ਸਕਦੇ, ਭਾਵੇਂ ਕਿੰਨੇ ਖੱਚ ਭਰੇ ਹੋਣ, ਉਹਨਾਂ ਦਾ ਕਿੱਡਾ ਵੱਡਾ ਢੇਰ ਹੀ ਕਿਉਂ ਨਾ ਲੱਗਿਆ ਹੋਵੇ। ਮੁੱਲ ਉਹਨਾਂ ਦਾ ਮੁੱਲ ਉਦੋਂ ਹੀ ਉੱਠਦਾ ਜਦੋਂ ਜੀਵਨ ਲਈ ਕੋਈ ਸਾਰਥਕਤਾ ਗ੍ਰਹਿਣ ਕਰ ਲੈਂਦੇ ਨੇ। ਹੁਣ ਬਾਈ ਚਾਂਸ ਤੁਸੀਂ ਕਿਸੇ ਚੀਜ਼ ਦੇ ਉੱਤੇ ਰਿਸਰਚ ਕਰਦੇ ਪਏ ਹੋ, ਢੇਰ ਸਾਰੀਆਂ ਤੁਹਾਡੇ ਕੋਲ ਕਿਤਾਬਾਂ ਹੈ, ਨੋਟਸ ਹੈ, ਤੁਹਾਡੇ ਕੋਲ ਬਹੁਤ ਸਾਰੀਆਂ ਹੋਰ ਚੀਜ਼ਾਂ ਪਈਆਂ ਨੇ, ਪਰ ਤੁਹਾਨੂੰ ਕੀ ਪਤਾ ਉਹ ਸੱਚੀਆਂ ਨੇ, ਉਹ ਸਹੀ ਤਰੀਕੇ ਨਾਲ ਉਹ ਤੋਂ ਫੈਕਟ ਕੱਢੇ ਗਏ ਨੇ। ਸੋ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਪ੍ਰੈਕਟੀਕਲ ਨਹੀਂ ਕਰ ਲੈਂਦੇ, ਸਾਨੂੰ ਉਹਨਾਂ ਨੂੰ ਅਸੀਂ ਰੀਅਲ ਲਾਈਫ ਦੇ ਵਿੱਚ ਨਹੀਂ ਲੈ ਕੇ ਆ ਸਕਦੇ, ਸਾਨੂੰ ਉਨੀ ਦੇਰ ਤੱਕ ਨਹੀਂ ਪਤਾ ਲੱਗਦਾ। ਸੋ ਤੱਥਾਂ ਦੀ ਸਾਰਥਕਤਾ ਨੂੰ ਜਾਣਨ ਲਈ ਉਹਨਾਂ ਦਾ ਵਿਸ਼ਲੇਸ਼ਣ, ਚੀਰਫਾੜ ਇਹ ਕਰਨੀ ਜਿਹੜੀ ਜ਼ਰੂਰੀ ਹੁੰਦੀ ਹੈ। ਤੱਥਾਂ ਦੀ ਸਾਰਥਕਤਾ ਦੀ ਕਸਵੱਟੀ ਇਸ ਵਿੱਚ ਹੈ ਕਿ ਵਿਚਾਰ ਅਧੀਨ ਤੱਥ ਵਿਸ਼ੇ ਵਿਸ਼ੇਸ਼ ਖੰਡਨ ਮੰਡਨ ਵਿੱਚ ਕਿੰਨੇ ਕੁ ਸਹਾਇਕ ਨੇ। ਸੋ ਤੱਥਾਂ ਦਾ ਸਾਰਥਿਕਤਾ ਜਾਂ ਸਾਰਥਿਕਤਾ ਕਹਿ ਸਕਦੇ ਹੋ ਕਿ ਉਹ ਕਿੰਨੇ ਕੁ ਸਹੀ ਹਨ, ਕਿੰਨੇ ਕੁ ਵਧੀਆ ਨੇ। ਇਹ ਅਸੀਂ ਕੀ ਕਹਿੰਦੇ ਇੱਕ ਵਿਚਾਰ ਅਧੀਨ ਅਸੀਂ ਉਨੀ ਦੇਰ ਤੱਕ ਸਹਾਈ ਨਹੀਂ ਹੋ ਸਕਦੇ ਜਿੰਨੀ ਦੇਰ ਤੱਕ ਅਸੀਂ ਪ੍ਰੈਕਟੀਕਲ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਆ ਜਾਂਦਾ ਸਾਡੇ ਕੋਲ ਤੱਥਾਂ ਦਾ ਇਕੱਤਰੀਕਰਨ, ਸੈਕਿੰਡ ਨੰਬਰ ਤੇ ਆ ਜਾਂਦਾ ਵਾ ਤੱਥਾਂ ਦੀ ਸਾਰਥਕਤਾ ਜਿਹੜੀ ਕੀ ਹੈ ਸਾਡੇ ਕੋਲ ਕਰਨੀ। ਹੁਣ ਜਿਹਨੇ ਕਹਿੰਦੇ ਜੇ ਅਸੀਂ ਸਿੱਕੇ ਦੇ ਫੈਲਾਓ ਦੇ ਕਿਸੇ ਦੇਸ਼ ਦੀ ਆਰਥਿਕਤਾ ਉੱਤੇ ਪ੍ਰਭਾਵ ਦਾ ਪਤਾ ਲਾਉਂਦੇ ਹਾਂ, ਤਾਂ ਸਾਨੂੰ ਸੰਦਰਭ ਵਿੱਚ ਇਹ ਤੱਥ ਜਾਰੀ ਕੀਤੇ ਜਾਣ ਕਿ ਸਿੱਕੇ ਨਾਲ ਲੈਣ ਦੇਣ ਤੋਂ ਬਿਨਾਂ ਲੋਕਾਂ ਨੇ ਉਧਾਰ ਦੀ ਸਹਾਇਤਾ ਨਾਲ ਵੀ ਪੰਜਾਹ ਕਰੋੜ ਰੁਪਏ ਦਾ ਲੈਣ ਦੇਣ ਕੀਤਾ, ਬੜਾ ਸਾਰਥਕ ਹੋਵੇਗਾ, ਕਿਉਂਕਿ ਜੋ ਉਧਾਰ ਨਾਲ ਸਾਧਿਆ ਕਾਰਜ ਜਿਹੜਾ ਸਿੱਕੇ ਦੇ ਕਹਿ ਸਕਦੇ ਹੋ ਤੁਸੀਂ ਅਸਰ ਦੇ ਉੱਤੇ ਕਿਵੇਂ ਪ੍ਰਭਾਵਿਤ ਕਰੇਗਾ। ਇਸ ਤਰ੍ਹਾਂ ਸਿੱਕੇ ਦੀ ਮਾਤਰਾ ਦੇ ਵਿੱਚ ਵਾਧਾ ਘਾਟਾ ਦਾ ਪਤਾ ਲੱਗੇਗਾ। ਹੁਣ ਇੱਥੇ ਐਗਜ਼ਾਮਪਲ ਇਹਨਾਂ ਨੇ ਇਹ ਦਿੱਤੀ ਹੈ ਕਿ ਬਾਈ ਚਾਂਸ ਹੁਣ ਕੀ ਹੁੰਦਾ ਵਾ ਕਿ ਸਾਡੇ ਤੇ ਦੂਸਰੇ ਦੇਸ਼ਾਂ ਦੇ ਨਾਲ ਇੱਕ ਵਪਾਰਕ ਸੰਬੰਧ ਹੁੰਦਾ ਹੈ। ਕੋਈ ਚੀਜ਼ਾਂ ਅਸੀਂ ਖਰੀਦਦੇ ਹਾਂ ਕਿਸੇ ਦੇਸ਼ ਤੋਂ, ਤੇ ਕਈ ਵਾਰੀ ਕੀ ਹੁੰਦਾ ਹੈ ਕਿ ਸਾਡਾ ਰੁਪਈਆ ਕਮਜ਼ੋਰ ਹੁੰਦਾ, ਬਾਈ ਚਾਂਸ ਸਾਡੇ ਦੇਸ਼ ਦੀ ਆਰਥਿਕ ਹਾਲਤ ਇੰਨੀ ਵਧੀਆ ਨਹੀਂ ਹੁੰਦੀ, ਤਾਂ ਅਸੀਂ ਇਹ ਦੇਖਦੇ ਹੈਗੇ ਹਾਂ ਕਿ ਜੇਕਰ ਅਸੀਂ ਸਿੱਕੇ ਦੇ ਨਾਲ ਲੈਣ ਦੇਣ ਨਹੀਂ ਕਰ ਸਕਦੇ ਤਾਂ ਉਹ ਕਿਹੜੀਆਂ ਚੀਜ਼ਾਂ ਹੈਗੀਆਂ ਨੇ ਜਿਸ ਦੇ ਨਾਲ ਅਸੀਂ ਇੱਕ ਦੇਸ਼ ਦੇ ਨਾਲ ਆਪਣਾ ਜਿਹੜਾ ਕੋਈ ਚੀਜ਼ਾਂ ਦਾ ਵੀ ਵਟਾਂਦਰਾ ਕਰਦੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਸਾਡੇ ਜਿਹੜੀ ਕਰੰਸੀ ਹੈਗੀ ਹੈ ਉਸ ਦੇ ਉੱਤੇ ਵੀ ਕਿੰਨੀ ਕੁ ਭਾਰੂ ਹੁੰਦੀ ਹੈ, ਇਸ ਚੀਜ਼ ਦੇ ਬਾਰੇ ਇੱਥੇ ਹੈਗਾ ਵਾ ਕਹਿੰਦੇ ਅਸੀਂ ਜਾਣ ਸਕਦੇ ਹੈਗੇ ਹਾਂ ਆਪਣੇ ਸਿੱਕੇ, ਆਪਣੇ ਦੇਸ਼ ਦੀ ਜਿਹੜੀ ਰੁਪਇਆ ਹੈਗਾ ਵਾ ਉਹ ਕਿਉਂ ਘੱਟਦਾ ਵੱਧਦਾ ਹੈਗਾ ਵਾ, ਜਦੋਂ ਘੱਟਦਾ ਵੱਧਦਾ ਹੈਗਾ ਵਾ ਜਾਂ ਡਿੱਗੇਗਾ ਜਾਂ ਵਧੇਗਾ ਤੇ ਸਾਡੀ ਗੌਰਮੈਂਟ ਕਿਸ ਤਰੀਕੇ ਨਾਲ ਦੂਜੇ ਦੇਸ਼ ਦੀ ਗੌਰਮੈਂਟ ਦੇ ਨਾਲ ਲੈਣ ਦੇਣ ਕਰੇਗੀ। ਪਰੰਤੂ ਕਹਿੰਦੇ ਜਿਹੜੇ ਸਾਡੇ ਜਿਹੜੇ ਇਕੱਠੇ ਕੀਤੇ ਜਿਹੜੇ ਤੱਥ ਹੁੰਦੇ ਨੇ, ਤੇ ਜੇ ਇੱਕ ਤੱਥ ਇਸ ਦਾ ਮਤਲਬ ਦਾ ਵੀ ਲੋਕਾਂ ਨੇ ਕਿਸੇ ਵਿਚਾਰ ਅਧੀਨ ਸਾਲ ਵਿੱਚ ਚਾਵਲਾਂ ਦੀ ਖਰੀਦ ਉੱਪਰ ਕਣਕ ਨਾਲੋਂ ਸੌ ਕਰੋੜ ਰੁਪਏ ਘੱਟ ਖਰਚ ਕੀਤੇ, ਤਾਂ ਉਹਨਾਂ ਗੰਢਿਆਂ ਨਾਲੋਂ ਵੀਹ ਰੁਪਏ, ਇਹ ਰਹਿਣ ਦਿਓ, ਉਹਨਾਂ ਨੇ ਇੱਕ ਪੂਰਾ ਉਹਨਾਂ ਨੇ ਇਹ ਦੇ ਦਿੱਤਾ ਹੈਗਾ ਵਾ। ਸੋ ਇਸ ਚੀਜ਼ ਨੂੰ ਰਹਿਣ ਦਿਓ, ਇਹ ਚੀਜ਼ ਤੁਹਾਨੂੰ ਮੈਂ ਇੰਨਾ ਫੈਕਟ ਦੱਸ ਦਿੱਤਾ ਹੈਗਾ ਵਾ ਕਿ ਤੱਥਾਂ ਦੀ ਸਾਰਥਕਤਾ ਉਨੀ ਦੇਰ ਤੱਕ ਨਹੀਂ ਅਸੀਂ ਦੇਖ ਸਕਦੇ ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਪ੍ਰੈਕਟੀਕਲ ਵੇ ਦੇ ਵਿੱਚ ਨਹੀਂ ਲੈ ਕੇ ਜਾ ਸਕਦੇ। ਤੱਥਾਂ ਦੀ ਸਾਰਥਕਤਾ ਤੱਥਾਂ ਦੇ ਵਿਸ਼ਲੇਸ਼ਣ ਨੇ ਪ੍ਰਗਟ ਕਰਨੀ ਹੁੰਦੀ ਹੈ, ਇਹ ਯਾਦ ਰੱਖਿਓ ਇਹ ਵੀ ਚੀਜ਼। ਪਰੰਤੂ ਖੋਜ ਦੀ ਕਹਾਣੀ ਇੱਥੇ ਮੁੱਕਦੀ ਨਹੀਂ ਹੈ, ਤੱਥਾਂ ਦੇ ਵਿਸ਼ਲੇਸ਼ਣ ਉਹਨਾਂ ਦੀ ਚੀਰਫਾੜ ਤੋਂ ਅੱਗੇ ਚੱਲਣ ਦੀ ਵੀ ਹੈ। ਯਾਨੀ ਕਿ ਖੋਜਕਾਰ ਨੇ ਸੱਚ ਦੀ ਭਾਲ ਤੱਕ ਕਿਵੇਂ ਪਹੁੰਚਣਾ ਹੈ ਤੇ ਉਦੋਂ ਹੀ ਪਹੁੰਚ ਸਕਦਾ ਹੈਗਾ ਵਾ ਜਦੋਂ ਉਸਦਾ ਜਿਹੜਾ ਵਿਸ਼ਲੇਸ਼ਣ ਹੁੰਦਾ ਹੈ ਉਹਦੇ ਫਲਸਰੂਪ ਵੱਖ-ਵੱਖ ਜਿਹੜੇ ਤੱਥ ਹੁੰਦੇ ਨੇ ਉਹਨਾਂ ਦਾ ਇੱਕ ਸਹਿ ਸੰਬੰਧ ਸਥਾਪਿਤ ਕਰੇ। ਖੋਜ ਦੀ ਭਾਸ਼ਾ ਵਿੱਚ ਇਸ ਨੂੰ ਸੂਤਰੀਕਰਨ ਆਖ ਦਿੰਦੇ ਨੇ ਤੇ ਇਹ ਖੋਜ ਦੀ ਅਸਲੀ ਪ੍ਰਾਪਤੀ ਹੁੰਦੀ ਹੈ। ਸੋ ਪਹਿਲਾ ਕੀ ਹੈਗਾ ਵਾ ਇਕੱਤਰੀਕਰਨ, ਸਾਰਥਕਤਾ ਸੈਕਿੰਡ ਨੰਬਰ ਤੇ ਆ ਜਾਂਦੀ ਹੈਗੀ ਆ। ਸਾਰਥਕਤਾ ਉਨੀ ਦੇਰ ਤੱਕ ਨਹੀਂ ਆਉਂਦੀ ਜਿੰਨੀ ਦੇਰ ਤੱਕ ਉਹਨੂੰ ਪ੍ਰੈਕਟੀਕਲ ਵੇ ਦੇ ਵਿੱਚ ਨਹੀਂ ਕਰ ਸਕਦੇ। ਤੇ ਸਾਰਥਕਤਾ ਤੋਂ ਬਾਅਦ ਤੀਜਾ ਪੁਆਇੰਟ ਸਾਡੇ ਕੋਲ ਆ ਜਾਂਦਾ ਹੈਗਾ ਵਾ ਵਿਸ਼ਲੇਸ਼ਣ। ਤੱਥਾਂ ਦੀ ਸਾਰਥਕਤਾ ਤੋਂ ਬਾਅਦ ਵਿਸ਼ਲੇਸ਼ਣ ਆ ਜਾਂਦਾ ਹੈਗਾ ਵਾ, ਤੇ ਵਿਸ਼ਲੇਸ਼ਣ ਤੋਂ ਅੱਗੇ ਜੇਕਰ ਆ ਜਾਂਦਾ ਹੈਗਾ ਵਾ ਉਹ ਆ ਜਾਂਦਾ ਸਾਡੇ ਕੋਲ ਸੂਤਰੀਕਰਨ। ਇਹ ਚੌਥਾ ਨੰਬਰ ਇੱਥੇ ਮੈਂ ਦੱਸ ਦਿੰਦੀ ਹਾਂ ਸੂਤਰੀਕਰਨ ਹੈਗਾ ਹੈ, ਤੇ ਇਹੋ ਖੋਜ ਦੀ ਅਸਲ ਪ੍ਰਾਪਤੀ ਹੁੰਦੀ ਹੈ। ਤੇ ਇਹ ਅੱਗੋਂ ਉਹਨਾਂ ਨੇ ਫਿਰ ਉਹ ਚੀਜ਼ਾਂ ਸਾਨੂੰ ਦੱਸ ਦਿੱਤੀਆਂ ਨੇ ਜੋ ਕਿ ਐਗਜ਼ਾਮਪਲ ਦੇ ਤੌਰ ਦੇ ਉੱਤੇ, ਸੋ ਇਹ ਮੈਂ ਚੀਜ਼ ਨਹੀਂ ਕਰਵਾਵਾਂਗੀ। ਖੋਜ ਦੇ ਪੜਾਅ ਇਸ ਦੇ ਵਿੱਚ ਉਹਨਾਂ ਨੇ ਪਹਿਲਾਂ ਦੱਸੇ ਗਏ ਨੇ। ਖੋਜ ਦੇ ਪੜਾਅ ਵਿੱਚ ਹੈਗਾ ਤੱਥ ਅਵਲੋਕਨ ਜਾਂ ਤੱਥਾਂ ਦਾ ਪ੍ਰਤੱਖਣ, ਸਮੱਸਿਆ ਦੀ ਹੋਂਦ ਦਾ ਅਹਿਸਾਸ ਖੋਜ ਦਾ ਪਹਿਲਾ ਸੂਤਰ ਹੈਗਾ ਹੈ। ਸਮੱਸਿਆ ਹੀ ਜਗਿਆਸਾ ਪੈਦਾ ਕਰਦੀ ਹੈਗੀ ਹੈ ਕਿ ਅਸੀਂ ਕਿਸੇ ਨੂੰ ਕਿਹੜੀ ਖੋਜ ਕਰਨੀ ਹੈ, ਕਿਸ ਖੋਜ ਦੇ ਵਿੱਚ ਜਾਣਾ ਹੈ। ਸਮੱਗਰੀ ਦੀ ਤਲਾਸ਼ ਇਸ ਦੇ ਵਿੱਚ ਕੀਤੀ ਜਾਂਦੀ ਹੈ, ਉਸ ਦੇ ਬਾਰੇ ਡਾਟਾ ਇਕੱਠਾ ਕੀਤਾ ਜਾਂਦਾ ਹੈਗਾ ਵਾ, ਤੇ ਇਸ ਸਮੱਗਰੀ ਦੇ ਰਸਤੇ ਤੇ ਚੱਲ ਕੇ ਅਸੀਂ ਲਾਸਟ ਦੇ ਉੱਤੇ ਮੰਜ਼ਿਲ ਦੀ ਪ੍ਰਾਪਤੀ ਕਰਦੇ ਹਾਂ। ਉਹਨਾਂ ਨੇ ਖੁਦ ਹੀ ਦੱਸ ਦਿੱਤਾ ਸਾਡੇ ਕੋਲ ਤੱਥ ਅਵਲੋਕਨ, ਤੱਥਾਂ ਦਾ ਪ੍ਰਤੱਖੀਕਰਨ ਪਹਿਲਾ ਪੜਾਅ ਸਾਨੂੰ ਇਸ ਦੇ ਵਿੱਚ ਮਿਲਦਾ ਹੈਗਾ ਵਾ। ਤੇ ਇਹ ਪਹਿਲੋ ਪੜਾਅ ਹੁੰਦਾ ਤੱਥ ਅਵਲੋਕਨ, ਤੇ ਇਹ ਪੜਾਅ ਉਦੋਂ ਸ਼ੁਰੂ ਹੁੰਦਾ ਜਦੋਂ ਕੋਈ ਸਾਡੇ ਕੋਲ ਪ੍ਰਸ਼ਨ ਹੁੰਦਾ, ਕੋਈ ਸਮੱਸਿਆ ਆਉਂਦੀ ਹੈ ਤੇ ਇਹ ਸਾਡੇ ਮੂੰਹ ਵੱਲ ਝਾਕਦੀ ਹੁੰਦੀ ਕਿ ਅਸੀਂ ਇਸ ਦਾ ਸਮਾਧਾਨ ਕਰੀਏ, ਠੀਕ ਹੈ। ਤੇ ਸਮੱਸਿਆ ਦੀ ਹੋਂਦ ਖੋਜ ਦੇ ਸ਼ੁਰੂ ਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਹੁੰਦੀ ਹੈ। ਇਸੇ ਦਾ ਨਾਮ ਉਹਨਾਂ ਨੇ ਕੀ ਦਿੱਤਾ ਹੈ ਵਾ? ਜਗਿਆਸਾ ਦਿੱਤਾ ਹੋਇਆ ਹੈ। ਸਮੱਸਿਆ ਖੋਜ ਦਾ ਵਿਸ਼ੇ ਬਣ ਕੇ ਉਸ ਦਾ ਫਿਰ ਕੀ ਕਰਦੀ ਹੈ? ਉਦਘਾਟਨ ਕਰਦੀ ਹੈ। ਮਤਲਬ ਜਿੰਨੀ ਦੇਰ ਤੱਕ ਸਾਡੇ ਕੋਲ ਕੋਈ ਖੋਜ ਦੀ ਸਮੱਸਿਆ, ਪ੍ਰਸ਼ਨ ਨਹੀਂ ਹੋਏਗਾ, ਅਸੀਂ ਖੋਜ ਕਾਰਜ ਦਾ ਉਦਘਾਟਨ ਨਹੀਂ ਕਰ ਸਕਦੇ। ਇਹ ਪਹਿਲਾ ਪੜਾਅ ਸ਼ੁਰੂ ਹੁੰਦਾ ਹੈ ਤੇ ਕਿਸੇ ਵਿਸ਼ੇ ਦੇ ਨਾਲ ਸੰਬੰਧਿਤ ਖੇਤਰ ਵਿੱਚ ਘੁੰਮ ਕੇ ਉਸ ਦੇ ਬਾਰੇ ਜਿਹੜੀ ਹੈ ਇੱਕ ਇੱਕ ਸਾਨੂੰ ਖੋਜ ਕਰਨ ਵਾਸਤੇ ਮਜਬੂਰ ਕਰਦੀ ਹੈ। ਤੇ ਸਾਰੀ ਜਿਹੜੀ ਖੋਜ ਹੁੰਦੀ ਆ, ਉਸਦੀ ਵਿਸ਼ੇਸ਼ ਭਾਸ਼ਾ ਦੇ ਵਿੱਚ ਅਸੀਂ ਇਸ ਨੂੰ ਕੀ ਕਹਿੰਦੇ ਹੈਗੇ ਨੇ? ਆਧਾਰ ਡਾਟਾ ਕਿਹਾ ਜਾਂਦਾ ਹੈਗਾ ਵਾ, ਜਿਸ ਦੇ ਉੱਤੇ ਅਸੀਂ ਸਾਰੀ ਜਿਹੜੀ ਖੋਜ ਅਸੀਂ ਆ ਅੱਗੇ ਕਰਨੀ ਹੁੰਦੀ ਹੈ, ਠੀਕ ਹੈ। ਨੈਕਸਟ ਆਉਂਦਾ ਤੱਥਾਂ ਦਾ ਇਕੱਤਰੀਕਰਨ। ਉਹਨਾਂ ਨੇ ਅੱਗੋਂ ਕਹਿ ਦਿੱਤਾ ਹੈਗਾ ਵਾ, ਇਹ ਸੰਕਲਨ ਤੇ ਇਕੱਤਰੀਕਰਨ ਨਾਲੋਂ ਨਾਲ ਜਿਹੜਾ ਹੈਗਾ ਵਾ ਇਹ ਕੰਮ ਚੱਲਦਾ ਰਹਿੰਦਾ ਹੈਗਾ ਵਾ। ਇਸ ਨੂੰ ਤੱਥ ਅਨਵੇਸ਼ਣ ਵੀ ਕਿਹਾ ਜਾਂਦਾ ਹੈ। ਤੱਥਾਂ ਦਾ ਵਿਸ਼ਲੇਸ਼ਣ, ਉਹਨਾਂ ਦੀ ਚੀਰ ਫਾੜ ਕਰਨਾ, ਇਹ ਸਹੀ ਹੈ, ਗਲਤ ਹੈ, ਇਸ ਨੂੰ ਅਸੀਂ ਤੱਥ ਮੀਮਾਂਸਾ ਵੀ ਕਹਿ ਦਿੰਦੇ ਹਾਂ। ਇਸ ਪੜਾਅ ਦੇ ਉੱਤੇ ਤੱਥਾਂ ਦਾ ਆਪਸ ਵਿੱਚ ਸੰਬੰਧ ਵੀ ਇੱਕ ਲੱਭਿਆ ਜਾਂਦਾ ਹੈ ਤੇ ਅੰਤਰੀਵ ਸੱਚਾਈ ਹੁੰਦੀ ਹੈ, ਉਸਦੇ ਆਵਿਸ਼ਕਾਰ ਇੱਥੇ ਹੀ ਅਸੀਂ ਕਰਦੇ ਨੇ। ਉਹਨਾਂ ਦੀ ਵਿਆਖਿਆ ਵੀ ਤੱਥਾਂ ਦੀ ਇੱਥੇ ਹੀ ਕਰਦੇ ਗਏ ਨੇ ਤੇ ਇਸੇ ਕਾਰਵਾਈ ਦਾ ਇੱਥੇ ਨਾਮ ਦਿੱਤਾ ਜਾਂਦਾ ਹੈ। ਸੋ ਇੱਥੇ ਡਾਕਟਰ ਪਿਆਰ ਸਿੰਘ ਦੇ ਬਾਰੇ ਦੱਸਿਆ ਹੈਗਾ ਵਾ ਕਿ ਦੂਜਾ ਪੜਾਅ ਤੱਥਾਂ ਦਾ ਸੰਕਲਨ ਜਾਂ ਇਕੱਤਰੀਕਰਨ ਇਸ ਨੂੰ ਕਿਹਾ ਜਾਂਦਾ। ਤੱਥ ਅਨਵੇਸ਼ਣ ਵੀ ਇੱਥੇ ਜਿਹੜਾ ਹੈਗਾ ਵਾ ਉਹਨਾਂ ਨੇ ਵਰਡ ਜਿਹੜਾ ਲਿਆ ਹੈਗਾ ਵਾ। ਅੱਗੇ ਆਉਂਦਾ ਤੱਥਾਂ ਦਾ ਵਿਸ਼ਲੇਸ਼ਣ ਕਰਨਾ, ਤੀਜਾ ਪੜਾਅ ਮੰਨਿਆ ਜਾਂਦਾ, ਜਾਣੀ ਕਿ ਤੱਥਾਂ ਦਾ ਚੀਰਫਾੜ ਕਰਨਾ, ਤੱਥ ਮੀਮਾਂਸਾ ਕਹਿੰਦੇ ਹੈਗੇ ਨੇ। ਤੇ ਇਸ ਵਿੱਚ ਤੱਥਾਂ ਦੀ ਕਿਸੇ ਨਿਯਮ ਜਾਂ ਸਥਾਪਨਾ ਨੂੰ ਕਾਇਮ ਕਰਨ ਦੀ ਯੋਗਤਾ ਉੱਪਰ ਵਿਚਾਰ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਆਪਸ ਦੇ ਵਿੱਚ ਸੰਬੰਧ ਵੀ ਇੱਥੇ ਹੀ ਲੱਭਿਆ ਜਾਂਦਾ ਹੈਗਾ। ਤੇ ਕਿਸੇ ਥੀਸਿਸ ਜਾਂ ਸ਼ੋਧ ਪ੍ਰਬੰਧ ਦਾ ਬਹੁਤਾ ਤੇ ਮਹੱਤਵਪੂਰਨ ਭਾਗ ਇਸੇ ਨੇ ਹੀ ਮੱਲਿਆ ਹੁੰਦਾ ਹੈ ਤੇ ਇਹ ਇਸਦਾ ਇੱਕ ਮੇਨ ਪਾਰਟ ਹੁੰਦਾ ਹੈ। ਜਿਵੇਂ ਕਹਿੰਦੇ ਆ ਨਾ ਕਿ ਬੇਸਿਕ ਮੇਨ ਇਹੋ ਹੀ ਹੁੰਦਾ ਹੈਗਾ ਵਾ, ਤੱਥਾਂ ਦਾ ਜਿਹੜਾ ਹੈਗਾ ਵਾ ਇਸ ਦੇ ਵਿੱਚ ਵਿਸ਼ਲੇਸ਼ਣ ਕਰਨਾ ਕਿ ਜੋ ਅਸੀਂ ਫੈਕਟ ਇਕੱਠੇ ਕੀਤੇ ਸਹੀ ਹਨ, ਗਲਤ ਹਨ, ਤੇ ਜੇਕਰ ਅਸੀਂ ਵੱਖਰੇ ਵੱਖਰੇ ਫੈਕਟ ਫੈਕਟ ਇਕੱਠੇ ਕੀਤੇ ਨੇ, ਦੋਨਾਂ ਨੂੰ ਕੰਬਾਈਨ ਕਰਕੇ ਦੇਖਣਾ ਕਿ ਕਿਹੜੇ ਕਿਹੜੀਆਂ ਚੀਜ਼ਾਂ ਇਸ ਵਿੱਚੋਂ ਸਹੀ ਨਿਕਲਦੀਆਂ ਪਈਆਂ ਨੇ, ਕਿਹੜੀਆਂ ਗਲਤ। ਸੂਤਰੀਕਰਨ ਆ ਜਾਂਦਾ ਹੈਗਾ ਵਾ। ਇਸ ਦਾ ਕੀ ਹੁੰਦਾ ਵਾ? ਆਪਸੀ ਸੰਬੰਧਾਂ ਦਾ ਲੇਖਾ ਜੋਖਾ ਹੁੰਦਾ ਹੈ, ਨਿਯਮਾਂ ਦੇ ਰੂਪ ਵਿੱਚ ਢਾਲੇ ਜਾਣਾ, ਨਿਯਮਾਂ ਦੇ ਸਵਰਜਨਕ ਰੂਪ ਵਿੱਚ ਸਥਾਪਨਾ ਇਸੇ ਖੋਜ ਦਾ ਭਾਗ ਹੁੰਦਾ ਹੈ। ਸ਼ੋਧ ਪ੍ਰਬੰਧ ਦਾ ਨਿਸ਼ਕਰਸ਼, ਉਪਸੰਹਾਰ, ਸਥਾਪਨਾ ਇਸੇ ਭਾਗ ਦਾ ਜਿਹੜਾ ਹੈਗਾ ਵਾ ਗੌਰਵ ਇੱਕ ਬਣਦੇ ਹੈਗੇ ਨੇ। ਅੰਤਿਮ ਪੜਾਅ ਇਸ ਨੂੰ ਕਹਿ ਦਿੱਤਾ ਜਾਂਦਾ ਹੈਗਾ ਵਾ ਸੂਤਰੀਕਰਨ, ਲਾਸਟ ਜਿਹੜਾ ਪਾਰਟ ਹੁੰਦਾ ਵਾ, ਇਸ ਦੇ ਵਿੱਚ ਜੋ ਵੀ ਅਸੀਂ ਵਿਸ਼ਲੇਸ਼ਣ ਕਰਨਾ ਕੀਤਾ ਜਾਂਦਾ, ਉਸ ਦਾ ਇੱਕ ਸਿੱਟਾ ਅਸੀਂ ਇਸ ਦੇ ਵਿੱਚ ਲੱਭਦੇ ਹੈਗੇ ਨੇ।
ਤੇ ਖੋਜ ਦੀ ਕੀ ਹੁੰਦੀ ਆ, ਅਸਲ ਪ੍ਰਾਪਤੀ ਜਿਹੜੀ ਇਹੋ ਹੀ ਹੁੰਦੀ ਹੈਗੀ ਆ ਕਿ ਜੋ ਵੀ ਅਸੀਂ ਨਿਸ਼ਕਰਸ਼ ਜਾਂ ਫਿਰ ਉਪਸੰਹਾਰ ਜਿਹੜੀ ਸਾਡੀ ਖੋਜ ਕੀਤੀ ਹੁੰਦੀ ਹੈ, ਉਸ ਦਾ ਇਸ ਦੇ ਵਿੱਚ ਅਸੀਂ ਲਾਸਟ ਦੇ ਉੱਤੇ ਕੀ ਹੈਗਾ ਵਾ, ਇੱਕ ਸਿੱਟਾ ਕੱਢ ਕੇ ਦੇ ਦਿੰਦੇ ਹਾਂ ਕਿ ਅਸੀਂ ਇਹ ਖੋਜ ਕੀਤੀ, ਇਸ ਦੇ ਵਿੱਚ ਸਾਨੂੰ ਇਹ ਇਹ ਮਿਲਿਆ ਹੈਗਾ ਸੀ, ਠੀਕ ਹੈ। ਸੋ ਇਹ ਹੈਗਾ ਸੀ ਸਾਡੇ ਕੋਲ ਖੋਜ ਵਾਲਾ ਥੋੜ੍ਹਾ ਜਿਹਾ ਟੌਪਿਕ। ਬਾਕੀ ਅਸੀਂ ਨੈਕਸਟ ਵਿੱਚ ਕਰਾਂਗੇ ਵੀਡੀਓ ਹੋਰ ਦੇ ਵਿੱਚ, ਤੇ ਬਾਕੀ ਤੁਸੀਂ ਵੀਡੀਓ ਦੇਖਦੇ ਰਹੋ, ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।